ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਗੇਟ ਰੈਲੀ ਜਿਹੜੀ ਆ ਏ ਜ਼ੋਨ ਵਿਖੇ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਮੁਲਾਜ਼ਮਾਂ ਦੀ 6 ਡਿਮਾਂਡਾਂ ਰੱਖੀ ਹੈ, ਜਿਹਦੇ ਵਿੱਚ ਪਹਿਲੀ ਡਿਮਾਂਡ ਓਵਰਏਜ ਮੁਲਾਜ਼ਮਾਂ ਨੂੰ ਪੱਕਿਆਂ ਕੀਤਾ ਜਾਵੇ, ਸਫਾਈ ਸੇਵਕ, ਸੀਵਰਮੈਨ, ਮਾਲੀ, ਬੇਲਦਾਰ ਅਤੇ ਡਰਾਈਵਰ ਦਰਜਾ 4 ਦੇ ਜਿਹੜੇ ਮੁਲਾਜ਼ਮ ਆ, ਉਹ ਸਾਰੇ ਸਾਰਿਆਂ ਨੂੰ ਪੱਕਿਆਂ ਕੀਤਾ ਜਾਵੇ ਔਰ ਜੋ ਕੂੜੇ ਦਾ ਕੰਮ ਡੋਰ ਟੂ ਡੋਰ ਕਰਦੇ ਆ, ਕੋਈ ਕੰਪਨੀ ਨੂੰ ਠੇਕਾ ਦੇਣ ਦੀ ਗੱਲ ਕਰ ਰਹੇ ਆ, ਉਹਦਾ ਠੇਕਾ ਜਿਹੜਾ ਵਾ ਉਹ ਕੈਂਸਲ ਕੀਤਾ ਜਾਵੇ, ਉਸੇ ਤਰ੍ਹਾਂ ਉਹ ਕੰਮ ਕਰਦੇ ਰਹਿਣ। ਨੰਬਰ 5 ਤੇ ਕੈਸ਼ਲੈਸ ਪਾਲਿਸੀ ਜਿਹੜੀ ਹੈ ਮੈਡੀਕਲ ਦੀ, ਉਹ ਮੁਲਾਜ਼ਮਾਂ ਲਈ ਬਹਾਲ ਕੀਤੀ ਜਾਵੇ ਔਰ ਨੰਬਰ 6 ਤੇ ਜੋ ਪੁਰਾਣੀ ਪੈਨਸ਼ਨ ਹੈ ਮੁਲਾਜ਼ਮਾਂ ਨੂੰ, ਉਹ ਫਿਰ ਤੋਂ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕੀਤੀ ਜਾਵੇ, ਪੁਰਾਣੀ ਪੈਨਸ਼ਨ, ਉਹ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਇਹ 6 ਡਿਮਾਂਡਾਂ ਦਾ ਇੱਕ ਮੰਗ ਪੱਤਰ ਅਸੀਂ ਸ੍ਰੀ ਸੰਜੀਵ ਅਰੋੜਾ ਜੀ, ਜੋ ਕੈਬਨਿਟ ਮੰਤਰੀ ਹੈ ਲੋਕਲ ਬਾਡੀ, ਉਹਨਾਂ ਦੇ ਅੱਜ ਪੀਏ ਸਾਹਿਬ ਜੋ ਉਰੇ ਆਏ ਸੀ ਅਤੇ ਜੁਆਇੰਟ ਕਮਿਸ਼ਨਰ ਸਾਹਿਬ ਆਏ ਸੀ ਜੁਆਇੰਟਲੀ, ਉਹ ਲੈ ਕੇ ਗਏ ਆ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਉਹਨਾਂ ਨਾਲ ਜਲਦ ਤੋਂ ਜਲਦ ਮੀਟਿੰਗ ਕਰਾ ਕੇ ਜਿਹੜੀਆਂ ਡਿਮਾਂਡਾਂ ਵਾ ਇਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਪਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਕਈ ਵਾਰੀ ਮੰਗ ਪੱਤਰ, ਯਾਦ ਪੱਤਰ ਦੇ ਚੁੱਕੇ ਹਾਂ ਔਰ ਵੱਡੇ ਵੱਡੇ ਇਕੱਠ ਕਰਕੇ ਮੰਤਰੀ ਸਾਹਿਬ ਦੀ ਕੋਠੀ ਦੇ ਬਾਹਰ ਵੀ ਧਰਨਾ ਰੱਖਿਆ ਸੀ, ਮੇਅਰ ਸਾਹਿਬ ਦੇ ਕੋਠੀ ਦੇ ਬਾਹਰ, ਇੱਥੇ ਤੱਕ ਕਿ ਜਿਹੜਾ ਪਵਿੱਤਰ ਹੌਜ਼ ਚੱਲ ਰਿਹਾ ਸੀ ਡਾਕਟਰ ਅੰਬੇਡਕਰ ਭਵਨ ਦੇ ਵਿੱਚ 95 ਕੌਂਸਲਰ ਮੇਅਰ ਸਮੇਤ ਅਤੇ ਸਾਰੇ ਐਮਐਲਏ, ਨਾਲ ਉਹਨਾਂ ਦੇ ਆਫੀਸਰ ਸਾਹਿਬਾਨ, ਉਹਨਾਂ ਨੇ ਵੀ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਸੀ 26 ਦਸੰਬਰ ਨੂੰ ਕਿ ਅਸੀਂ ਜਲਦ ਹੀ ਸੀਐਮ ਨਾਲ ਮੀਟਿੰਗ ਕਰਾ ਕੇ ਤੁਹਾਡੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰ ਦਾਂਗੇ। ਪਰ ਇਹ ਮੰਗ ਪੱਤਰ ਅੱਜ ਜਿਹੜਾ ਸੀ ਗੇਟ ਰੈਲੀ ਦੇ ਰੂਪ 'ਚ, ਇਹ ਸਮਝ ਲਓ ਇਹ ਲਾਸਟ ਦਿੱਤਾ ਵਾ। ਇਸ ਤੋਂ ਬਾਅਦ ਸੰਘਰਸ਼ ਜਿਹੜਾ ਵਾ ਉਹ ਪੂਰੇ ਪੰਜਾਬ ਦੇ ਯੂਨੀਅਨਾਂ ਨੂੰ ਮੀਟਿੰਗ ਕਰਕੇ ਪੰਜਾਬ ਪੱਧਰੀ ਜਿਹੜਾ ਵਾ ਉਹ ਸੰਘਰਸ਼ ਕੀਤਾ ਜਾਏਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ ਅਤੇ ਪ੍ਰਸ਼ਾਸਨ ਦੀ। ਤਾਂ ਮੈਂ ਨਰੇਸ਼ ਧੀਂਗਾਨ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਸਾਥੀ ਪਹੁੰਚੇ ਆ, ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਔਰ ਸਾਡੇ ਯੂਨੀਅਨ ਦੇ ਵਾਈਸ ਚੇਅਰਮੈਨ ਵੀਰ ਸ੍ਰੇਸ਼ਟ ਰਵੀ ਬਾਲੀ ਸਾਹਿਬ ਨੇ ਉਹ ਸਾਰੀਆਂ ਬੜਾ ਵਿਸਤਾਰ ਨਾਲ ਦੱਸਿਆ। ਯੂਨੀਅਨ ਦੇ ਪ੍ਰਧਾਨ ਸਾਡੇ ਵਿੱਕੀ ਰੇਹਲਾ ਜੀ, ਕਾਰਵਾਈ ਪ੍ਰਧਾਨ ਸਾਡੇ ਸੁਭਾਸ਼ ਸੋਧਾ ਜੀ, ਇਹ ਸਾਰੇ ਵੀਰਾਂ ਨੇ ਵਿਸਤਾਰ ਨਾਲ ਦੱਸੇ, ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਮੈਨੇਜਮੈਂਟ ਬਹੁਤ ਵਧੀਆ ਇਹਨਾਂ ਨੇ ਕਰੀ ਹੈ। ਇਹ ਸਾਰੇ ਜਿੰਨੇ ਵੀ ਕਾਰਜਕਰਤਾ, ਯੂਨੀਅਨ ਦੇ ਅਹੁਦੇਦਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਭਾਜੀ, ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਧਰਨਾ ਕਿੱਦਾਂ ਦਾ ਰਿਹਾ?
ਦੇਹ ਸ਼ੁਭਾਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਨਾ ਡਰੋ ਔਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅੱਜ ਦਾ ਜਿਹੜਾ ਇਹ ਧਰਨਾ ਸੀਗਾ, ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਬਹੁਤ ਹੀ ਵਿਸ਼ਾਲ ਪੱਧਰ ਤੇ ਕੀਤਾ ਗਿਆ, ਜਿਹੜਾ ਕਿ ਵੀਰ ਸ਼੍ਰੇਸ਼ਠ ਨਰੇਸ਼ ਧੰਗਾਨ ਜੀ ਦੀ ਅਗਵਾਈ ਦੇ ਵਿੱਚ ਹੋਇਆ। ਇਸ ਨਗਰ ਨਿਗਮ ਧਰਨੇ ਵਿੱਚ ਉਚੇਚੇ ਤੌਰ ਤੇ ਸਾਡੇ ਪ੍ਰਧਾਨ ਜੀ ਵਿੱਕੀ ਰੇਲਾ ਜੀ, ਸੋਧਾ ਜੀ ਸਾਰੇ ਪਹੁੰਚੇ ਨੇ ਔਰ ਵਿਸ਼ੇਸ਼ ਤੌਰ ਤੇ ਬਾਬੇ ਦੀਆਂ, ਗੁਰੂ ਜੀ ਦੀਆਂ ਲਾਡਲੀਆਂ ਫੌਜਾਂ ਟਰਾਂਸਪੋਰਟ ਨਗਰ ਤੋਂ, ਤਰਨਾ ਦਲ ਤੋਂ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਤੇ ਇਹਨਾਂ ਦੇ ਸਾਰੇ ਸਾਥੀ ਪਹੁੰਚੇ। ਬਹੁਤ ਬਹੁਤ ਧੰਨਵਾਦ। ਬਸ ਇੱਕੋ ਇੱਕ ਦੇਖੋ ਸਾਰਿਆਂ ਨੂੰ ਗੱਲ ਕਹਿਣੀ ਚਾਹੁੰਦਾ, ਅੱਜ ਆਪਣੇ ਇਸ ਧਰਨੇ ਦੇ ਮਾਧਿਅਮ ਤੋਂ, ਧਰਨੇ ਦੇ ਵਿੱਚ ਵੀ ਇਹੀ ਗੱਲ ਹੋਈ ਆ ਕਿ ਦਰਜਾ 4 ਮੁਲਾਜ਼ਮਾਂ ਦਾ ਜਿਹੜਾ ਅੱਜ ਦਾ ਦਰਦ ਪੱਤਰ ਦਿੱਤਾ ਗਿਆ। ਦਰਦ ਪੱਤਰ ਕਿਉਂ? ਪਿਛਲੇ 6 ਧਰਨੇ ਲੱਗੇ ਆ, ਰਿਜ਼ਲਟ ਕੋਈ ਨਹੀਂ ਆਇਆ। ਲੇਕਿਨ ਅੱਜ ਇਹ ਜਿਹੜਾ ਲਾਸਟ ਧਰਨਾ ਸੀ ਸਾਡਾ, ਜਿਹਦੇ ਵਿੱਚ ਕਿ ਚੇਤਾਵਨੀ ਔਰ ਇੱਕ ਦਰਦ ਪੱਤਰ ਦੇ ਤੌਰ ਤੇ ਅਸੀਂ ਦਿੱਤਾ ਵੀ ਅਗਰ ਦਰਜਾ 4 ਮੁਲਾਜ਼ਮ, ਓਵਰ ਏਜ ਮੁਲਾਜ਼ਮ ਜਾਂ ਇਹਨਾਂ ਦੇ ਜਿਹੜੀਆਂ ਅਸੀਂ ਟੋਟਲ 6 ਮੰਗਾਂ ਲਿਖੀਆਂ, ਨਾ ਮੰਨੀਆਂ ਗਈਆਂ ਜਲਦ ਤੋਂ ਜਲਦ, ਤੇ ਅਸੀਂ ਵੱਡੇ ਐਜੀਟੇਸ਼ਨ ਵਾਲੇ ਪਾਸੇ ਜਾਵਾਂਗੇ। ਔਰ ਇਸ ਤੋਂ ਇਲਾਵਾ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਇੱਕ ਬਹੁਤ ਹੀ ਪਿਆਰਾ ਪੰਜ ਦਰਿਆਵਾਂ ਦੀ ਧਰਤੀ ਆ। ਜਲੰਧਰ 'ਚ ਹੋਰ ਪਾਲਿਸੀ, ਲੁਧਿਆਣੇ 'ਚ ਹੋਰ ਪਾਲਿਸੀ ਕਿਵੇਂ ਹੋ ਸਕਦੀ ਆ? ਜੇ ਜਲੰਧਰ 'ਚ ਸਿੱਧੀ ਭਰਤੀ ਹੋ ਸਕਦੀ ਤੇ ਲੁਧਿਆਣੇ ਸ਼ਹਿਰ 'ਚ ਵੀ ਹੋ ਸਕਦੀ ਆ। ਤੁਹਾਡੇ ਆਪਣੇ ਕਰਮਚਾਰੀ ਨੇ, ਤੁਹਾਡੇ ਆਪਣੇ ਮੁਲਾਜ਼ਮ ਨੇ, ਤੁਹਾਡੇ ਕੋਲ ਕੰਮ ਕਰ ਕਰਕੇ ਓਵਰੇਜ ਹੋਏ ਆ। ਮਾਲੀ, ਬੇਲਦਾਰ, ਸੀਵਰਮੈਨ, ਇਹਨਾਂ ਸਾਰਿਆਂ ਨੂੰ ਤੁਰੰਤ ਪੱਕਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜਿਹੜਾ ਦਰਜਾ 4 ਮੁਲਾਜ਼ਮਾਂ ਦੇ ਸੰਬੰਧਿਤ ਕੈਸ਼ਲੈਸ ਪਾਲਿਸੀ ਨੂੰ ਜਲਦ ਤੋਂ ਜਲਦ ਅਪਲਾਈ ਕੀਤਾ ਜਾਵੇ। ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਨੂੰ ਲੈ ਕੇ ਲੁਧਿਆਣੇ ਸ਼ਹਿਰ 'ਚ ਜਿਹੜੀ ਕੰਪਨੀ ਲਿਆਉਣ ਦੀ ਤਿਆਰੀ ਤੁਸੀਂ ਕਰ ਰਹੇ ਸੀਗੇ, ਕਿਰਪਾ ਕਰਕੇ ਇੱਥੇ ਰੋਕ ਲਗਾਈ ਜਾਵੇ। ਜਿਹੜੇ ਆਲਰੇਡੀ ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਕਰ ਰਹੇ, ਇਹਨਾਂ ਨੂੰ ਐਜ਼ it is ਕਰਨ ਦਿੱਤਾ ਜਾਵੇ। ਇਹਨਾਂ ਹੀ ਬੇਨਤੀਆਂ ਕਰਦਾ ਹੋਇਆ ਮੈਂ ਆਸ ਕਰਦਾ ਕਿ ਅੱਜ ਜਿਹੜੇ ਚੇਤਨ ਥਾਪਰ ਜੀ, ਮਾਣਯੋਗ ਸੰਜੀਵ ਅਰੋੜਾ ਜੀ ਦੇ ਬਿਹਾਫ ਤੇ ਉਹਨਾਂ ਦੇ OSD ਸਾਹਿਬ ਇੱਥੇ ਪਹੁੰਚੇ ਸੀਗੇ ਔਰ ਮਾਣਯੋਗ ਸਾਡੇ ਜ਼ੋਨਲ ਕਮਿਸ਼ਨਰ ਸਾਹਿਬ ਉਹ ਵੀ ਆਏ ਸੀਗੇ ਇੱਥੇ, ਸ਼ਰਮਾ ਜੀ, ਇਹਨਾਂ ਦਾ ਦੋਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਤੁਹਾਡੀ ਮੀਟਿੰਗ ਮਾਣਯੋਗ ਸੰਜੀਵ ਅਰੋੜਾ ਜੀ ਨਾਲ ਰਖਾ ਦਿੰਦੇ ਹਾਂ, ਜਿਹੜੇ ਕੈਬਨਿਟ ਮਿਨਿਸਟਰ ਨੇ ਲੋਕਲ ਬਾਡੀ, ਔਰ ਇਸ ਤੋਂ ਇਲਾਵਾ ਨਾਲ ਹੀ ਤੁਹਾਡੀ ਮੀਟਿੰਗ ਭਗਵੰਤ ਮਾਨ ਸਾਹਿਬ ਨਾਲ ਕਰਾ ਕੇ ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਕੱਢ ਦਿੰਦੇ ਹਾਂ। ਇਸੇ ਆਸ ਦੇ ਵਿੱਚ, ਇਸੇ ਉਮੀਦ ਦੇ ਵਿੱਚ ਇੱਕ ਵਾਰ ਫੇਰ ਤੋਂ ਅਸੀਂ ਸਾਰੇ ਲੋਕਾਂ ਜਿਹੜੇ ਇੱਥੇ ਪਹੁੰਚੇ ਆ, ਸਾਰਿਆਂ ਦਾ ਧਰਨੇ ਦੇ ਵਿੱਚ ਜਿਨ੍ਹਾਂ ਨੇ ਸਹਿਯੋਗ ਕੀਤਾ, ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ, ਤਾਂ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਲਾਇਆ ਗਿਆ ਸੀ?
ਅੱਜ ਜਿਹੜਾ ਧਰਨਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਜਿਹੜਾ ਲਾਇਆ ਗਿਆ ਔਰ ਜਿਹੜੀਆਂ ਸਾਡੀਆਂ ਮੰਗਾਂ ਆ, ਮੇਨ ਮੰਗਾਂ ਓਵਰੇਜ, ਜਿਹੜੇ ਮੁਲਾਜ਼ਮ ਜਿਹੜੀ ਸਰਕਾਰ ਨੇ ਓਵਰਏਜ ਕਰਕੇ ਜਿਹੜੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ, ਮੇਨ ਮੰਗ ਸਾਡੀ ਇਹ ਆ। ਉਸ ਤੋਂ ਬਾਅਦ ਕਈ ਮੰਗਾਂ ਆ ਜਿਹੜੀਆਂ ਅਸੀਂ ਸਾਰਿਆਂ ਨੇ ਰਲ ਕੇ, ਜਿੰਨੀਆਂ ਵੀ ਯੂਨੀਅਨ ਆ, ਸਾਰਿਆਂ ਨੇ ਰਲ ਕੇ ਦਿੱਤੀਆਂ ਔਰ ਧੰਗਾਨ ਜੀ ਦੇ ਨਿਰਦੇਸ਼ਾਂ ਦੇ ਨਾਲ, ਜਿਵੇਂ ਸਾਰਿਆਂ ਨੇ ਕਿਹਾ ਵੀ ਧੰਗਾਨ ਜੀ ਨੂੰ ਮੰਨ ਕੇ ਅਸੀਂ ਸਾਰੇ ਚੱਲਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਦਾ ਰੂਪ ਹੋਰ ਵਿਸ਼ਾਲ ਰੂਪ ਲਿੱਤਾ ਜਾਊਗਾ। ਇੰਨੇ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਭਾਰਤ।
ਹਾਂਜੀ ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਅਜੇਪਾਲ ਦਸਾਵਰ ਜੀ, ਭਾਰਤੀ ਵਾਲਮੀਕੀ ਧਰਮ ਸਮਾਜ ਦਾ ਰਾਸ਼ਟਰੀ ਵਾਈਸ ਪ੍ਰਧਾਨ। ਅੱਜ ਵੀਰੇਸ਼ ਨਰੇਸ਼ ਧੰਗਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਇੱਕ ਗੇਟ ਰੈਲੀ ਰੱਖੀ ਗਈ, ਜਿਹਦੇ ਵਿੱਚ ਜਿਹੜੇ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜਿਹੜੀਆਂ ਚਾਰ ਪੰਜ ਮੰਗਾਂ ਸਾਡੀਆਂ ਕਿ ਪਿਛਲੇ ਕਾਫੀ ਸਮੇਂ ਤੋਂ ਚੱਲਦੀਆਂ ਆ ਰਹੀਆਂ, ਉਹਦੇ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਕੱਚੇ ਮੁਲਾਜ਼ਮ ਪੱਕੇ ਕਰਨਾ ਤੇ ਜਿਹੜੇ ਬਜ਼ੁਰਗ ਕਹਿ ਕੇ, ਜਿਨ੍ਹਾਂ ਨੂੰ ਓਵਰਏਜ ਕਹਿ ਕੇ ਕੱਢ ਦਿੱਤਾ ਗਿਆ ਜਾਂ ਪੱਕੇ ਨਹੀਂ ਕੀਤਾ ਗਿਆ, ਉਹ ਮੁਲਾਜ਼ਮਾਂ ਨੂੰ ਰੈਗੂਲਰ ਪੱਕੇ ਕਰਨ ਵਾਸਤੇ ਤੇ ਹੋਰ ਜਿਹੜੀਆਂ ਵੀ ਮੁਸ਼ਕਲਾਂ ਸਫਾਈ ਸੇਵਕਾਂ ਨੂੰ ਆ ਰਹੀਆਂ, ਉਹਨਾਂ ਵਾਸਤੇ ਅੱਜ ਇਹ ਗੇਟ ਰੈਲੀ ਕੀਤੀ ਗਈ ਹੈ। ਤੇ ਜਿੰਨੇ ਵੀ ਲੋਕ ਇੱਥੇ ਸੰਗਤ ਆਈ ਹੈ ਜਾਂ ਜਿੰਨੇ ਮੁਲਾਜ਼ਮ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਜੇ ਸਰਕਾਰ ਸਾਡੀ ਨਹੀਂ ਸੁਣੂਗੀ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਵੀ ਬਦਲੀ ਜਾ ਸਕਦੀ ਹੈ।
ਭੁੱਖ ਹੜਤਾਲ ਦੀ ਗੱਲ ਕਰਾਂਗੇ, ਮੈਂ ਬੈਠਾ ਭੁੱਖ
ਦੇਖੋ ਜੀ, ਜੇ ਹਾਲਾਤ, ਜੇ ਸਰਕਾਰ ਨੇ ਨਾ ਸੁਣੀ, ਹਾਲਾਤ ਇਦਾਂ ਦੇ ਆ, ਕਿਉਂਕਿ ਅਸੀਂ 8 ਤੋਂ 10 ਧਰਨੇ ਪ੍ਰਦਰਸ਼ਨ ਕਰ ਚੁੱਕੇ ਹਾਂ, ਰੋਸ ਪ੍ਰਦਰਸ਼ਨ ਕਰ ਚੁੱਕੇ ਹਾਂ। ਜੇ ਸਰਕਾਰ ਨਹੀਂ ਸੁਣੂਗੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਭੁੱਖ ਹੜਤਾਲ ਤੇ ਵੀ ਬਹਿਣਾ ਪਊਗਾ ਤੇ ਅਸੀਂ ਬੈਠਣ ਨੂੰ ਤਿਆਰ ਹਾਂ।
ਕਿੱਦਾਂ ਦਾ ਰਿਹਾ ਅੱਜ ਦਾ ਧਰਨਾ ਦੇਖਣ?
ਬਹੁਤ ਬਹੁਤ ਸ਼ਾਨਦਾਰ ਹੈ ਜੀ। ਲੋਕਾਂ ਦਾ ਵਧੀਆ ਜਿਹੜਾ ਸਮਰਥਨ ਮਿਲਿਆ ਵਾ। ਅੱਡ ਅੱਡ ਸੰਗਠਨ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਇੱਥੇ ਆਈਆਂ। ਤੁਸੀਂ ਦੇਖੋ ਹੁਣ ਕੇਕ ਬੋਏ ਨੇ ਸਾਗਰ ਖੁਰਾਨਾ ਜੀ, ਇਦਾਂ ਦੇ ਕਿੰਨੇ ਸਾਥੀ ਜਿਹੜੇ ਸਮਾਜ 'ਚ ਵਿਚਰਦੇ ਆ, ਸੋਸ਼ਲ ਵਰਕ ਕਰਦੇ ਆ, ਉਹ ਸਾਰੇ ਸ਼ਾਮਲ ਹੋਏ ਆ। ਧੰਨਵਾਦ।
ਸਫਾਈ ਕਰਮਚਾਰੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੀ ਇੱਕ ਮੰਗਾਂ ਸੀ, ਉਹਨਾਂ ਨੇ ਇੱਕ ਰੋਸ ਧਰਨਾ ਲਾਇਆ ਹੋਇਆ ਸੀਗਾ, ਉਹਦੇ ਲਈ ਤੁਸੀਂ ਪਹੁੰਚੇ ਅੱਜ, ਇਸ ਮਤਲਬ ਕੀ ਦੇਣ ਵਾਸਤੇ?
ਜੀ, ਮੈਂ ਇਹਨਾਂ ਨੇ, ਮੇਰੇ ਮੁਲਾਜ਼ਮ ਵੀਰਾਂ ਨੇ ਅੱਜ ਉਰੇ ਧਰਨਾ ਲਾਇਆ ਜ਼ੋਨ ਏ ਤੇ, ਤੇ ਮੈਂ ਕਾਰਪੋਰੇਸ਼ਨ ਵੱਲੋਂ ਬਤੌਰ ਰਿਪਰੈਜ਼ੈਂਟੇਟਿਵ ਆਇਆ। ਇਹਨਾਂ ਨੇ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਇਹਨਾਂ ਨੇ ਐਡਰੈਸਡ ਆਨਰੇਬਲ ਮਿਨਿਸਟਰ ਸਰ ਨੂੰ ਕੀਤਾ ਤੇ ਇਹ ਸਾਰੇ ਪਾਲਿਸੀ ਮੈਟਰਸ ਨੇ ਤੇ ਉਹਦੇ ਰਿਗਾਰਡਿੰਗ ਆਨਰੇਬਲ ਮਿਨਿਸਟਰ ਸਰ ਦੇ ਰਿਪਰੈਜ਼ੈਂਟੇਟਿਵ ਵੀ ਉਰੇ ਪਹੁੰਚੇ ਨੇ ਤੇ ਇਹਨਾਂ ਨੇ ਕਮਿਟਮੈਂਟ ਕੀਤੀ ਹੈ ਵੀ ਇਹਨਾਂ ਦਾ ਮੀਟਿੰਗ ਜਲਦ ਤੋਂ ਜਲਦ ਆਨਰੇਬਲ ਮਿਨਿਸਟਰ ਸਰ ਦੇ ਨਾਲ ਕਰਵਾ ਦਿੱਤੀ ਜਾਵੇਗੀ।
ਸਰ, ਇਹ ਹੁਣ ਯਾਦ ਬੜੇ ਚਿਰ ਤੋਂ ਇੰਤਜ਼ਾਰ ਕਰ ਰਹੇ ਸੀ।
ਹਾਂਜੀ, ਰਿਪੀਟ।
ਮੰਗਾਂ ਬਾਰੇ ਪਤਾ ਲੱਗਿਆ ਜੀ, ਇਹਨਾਂ ਦੀ ਕਿਹੜੀਆਂ ਮੰਗਾਂ ਹੈਗੀਆਂ?
ਹਾਂਜੀ, ਮੰਗਾਂ ਇਹਨਾਂ ਨੇ ਸਾਰੀਆਂ ਰਿਟਨ 'ਚ ਦਿੱਤੀਆਂ ਨੇ। ਟੋਟਲ 6 ਮੰਗਾਂ ਨੇ। ਇਹ ਮੰਗ ਪੱਤਰ ਮੰਤਰੀ ਸਾਹਿਬ ਤੱਕ ਪਹੁੰਚਾ ਦਿੱਤਾ ਜਾਵੇਗਾ।
ਇਹ ਜਿਹੜੀ ਮੰਗ ਹੈਗੀ ਓਵਰ ਏਜ ਦੀ, ਉਹਨੂੰ ਲੈ ਕੇ ਕੀ ਕੀਤਾ ਜਾਊਗਾ?
ਦੇਖੋ, ਇਹ ਤਾਂ ਪਾਲਿਸੀ ਮੈਟਰ ਹੈ, ਜੋ ਸਰਕਾਰ ਡਿਸਾਈਡ ਕਰੇਗੀ ਅਸੀਂ ਇੰਪਲੀਮੈਂਟ ਕਰ ਦਾਂਗੇ।
ਮੰਗ ਇਹਨਾਂ ਦੀ ਮੈਡੀਕਲ ਦੇ ਰਾਹੀਂ ਨਹੀਂ ਪੂਰੀਆਂ ਸਰਕਾਰ ਨੇ ਦਿੱਤਾ ਵੀ 10 ਲੱਖ ਦਾ ਤਾਂ ਇੰਸ਼ੋਰੈਂਸ ਵੀ ਕੀਤੀ ਸੀ।
ਜੀ।
ਬਾਅਦ ਵਿੱਚ ਕੀ ਹੈ?
ਦੇਖੋ, ਮੈਂ ਤੁਹਾਨੂੰ ਉਹੀ ਰਿਕੁਐਸਟ ਕੀਤੀ ਹੈ, ਇਹ ਪਾਲਿਸੀ ਮੈਟਰਸ ਹੈ, ਜੋ ਸਰਕਾਰ ਲੈਵਲ ਤੇ ਡਿਸਾਈਡ ਹੋਏਗਾ ਅਸੀਂ ਇੰਪਲੀਮੈਂਟ ਕਰ ਦਾਂਗੇ।
ਜਾਏਗਾ ਹੋਰ ਬਹੁਤ ਸਾਰੇ।